ਚਾਜ ਜਾਂਦੇ ਮੈਂ ਚਾਹੁੰਦਾ ਨਹੀਂ ਇਦਾਂ ਦੀ ਗੱਲ ਕਰਾਂ ਪਰ ਫੇਰ ਵੀ ਕਰ ਦੇਣਾ ਐਦਾਂ ਪੁੱਛਿਆ ਦੇਣ ਵਾਲੇ ਬੈਠੇ ਨੇ ਬੀਬੀ ਜਾਂਦੀ ਐ ਭੈਣੇ ਸਿੰਦਰ ਕੌਣ ਐ ਤੁਹਾਡੇ ਚ ਸਮਝ ਗਿਆ ਨਾ ਐ ਐ ਐ ਇਹ ਸਿੰਦਰ ਕਿਹੜੀ ਮਰੀ ਐ ਤੁਹਾਡੇ ਉਹ ਫਿਰ ਵਿਚਾਰੀ ਐ ਖੜੀ ਕੰਬੀ ਹਾਂਜੀ ਹਾਂਜੀ ਹੈਗੀ ਮੇਰੇ ਲੈ ਨਾਨਕੀਆਂ ਜੀ ਵੀ ਇੱਕ ਸਿੰਦਰ ਹੈਗੀ ਐ ਇੱਕ ਆਪਣੇ ਉਧਰ ਵੀ ਹੈਗੀ ਦਾਦਕਿਆਂ ਚ ਵੀ ਸਿੰਦਰ ਤੇ ਹੁੰਦੀ ਏ ਇਹ ਤੇ ਕਾਮਨ ਨਾਮ ਹੈ ਇਹ ਕਾਮਨ ਨਾਮ ਨੇ ਕੋਈ ਸਰਬਜੀਤ ਕੋਈ ਸਿੰਦਰ ਇਹ ਤੇ ਕਾਮਨ ਨਾਮ ਹੁੰਦੇ ਨੇ ਫਿਰ ਉਹ ਐਂ ਪੁੱਛਦੇ ਨੇ ਇਹ ਫਿਰ ਜੇ ਦੱਸ ਦਈਏ ਫਿਰ ਭਲਾ ਐ ਤੇ ਵਿਚਾਰਾ ਐ ਭੋਲ ਉਹ ਜਿਹੜਾ ਬੰਦਾ ਡਰਿਆ ਹੁੰਦਾ ਇੰਨੇ ਇਕੱਠ ਦੇ ਵਿੱਚ ਜੇ ਇੱਥੇ ਮੈਂ ਤੈਨੂੰ ਖੜਾ ਕਰਕੇ ਪੁੱਛ ਲਾਂ ਨਾ ਵੀ ਦੱਸ ਤੂੰ ਸਭ ਸੱਚ ਹਾਂਜੀ ਹਾਂਜੀ ਕਰੀ ਜਾਵੇਂਗਾ ਇਹਨਾਂ ਨੇ ਸਾਜ ਚੱਕ ਦੇਣੇ ਨੇ ਮਗਰ ਚੱਲ ਬਾਬਾ ਓਏ ਚੱਲ ਬਾਬਾ ਵੇ ਉਹ ਸਾਰੇ ਸਾਥ ਆਪਾਂ ਨੈੱਟ ਤੇ ਵੇਖ ਕੇ ਕਹਿੰਦੇ ਹਾਏ ਵੇ ਬਾਬਾ ਮਨ ਦੀਆਂ ਜਾਣਦਾ ਵੀਰੋ ਸਤਿਗੁਰ ਦੇ ਸਿੱਖ ਬਣੋ ਇੱਕ ਗੱਲ ਦੱਸਾਂ ਸੁਣੋ ਅੰਤਰਜਾਮਤਾ ਹੋਣੀ ਇਹ ਵਰ ਨਹੀਂ ਇਹ ਸਰਾਫ ਹੈ ਇਹ ਵਰ ਨਹੀਂ ਹੁੰਦਾ ਇਹ ਸਰਾਫ ਹੈ ਗੁਰੂ ਗ੍ਰੰਥ ਸਾਹਿਬ ਕਹਿੰਦੇ ਹੈ ਹਰਨ ਭਰਨ ਜਾ ਕਾ ਨੇਤਰ ਫੋਰ ਇਸ ਕਾ ਮੰਤਰ ਨਾ ਜਾਣਦਾ ਹੋ ਇਹ ਕਿਵੇਂ ਬਣਿਆ ਤੇ ਕਿਵੇਂ ਖਤਮ ਹੋਵੇ ਦੂਜਾ ਬੰਦਾ ਜਾਣ ਨਹੀਂ ਸਕਦਾ ਜਵੰਦੇ ਬਾਰੇ ਭੁਖ ਬਾਣੀ ਕੀਤੀ ਕਿਸੇ ਨੇ ਸਭ ਚੁੱਪ ਇੰਨੇ ਮੀਂਹ ਪੈਣੇ ਸੀ ਇੰਨਾ ਉੱਜੜਨੇ ਸੀ گاਵਾ ਮੱਜਾਂ ਮਰ ਗਈਆਂ ਕਿਸੇ ਬਾਬੇ ਨੇ ਐ ਪਾਉਣ ਜੀ ਆ ਕੇ ਕਿਹਾ ਹੋਵੇ ਵੀ ਬੱਜਾਂ ਮਰਨ ਗਈਆਂ ਓਏ ਕਰਬੋ ਬਚਾ ਆਪਣਾ ਕਿਸੇ ਨੇ ਦੱਸਿਆ ਕਿੱਡਾ ਪੰਜਾਬ ਦਾ ਉਜਾੜਾ ਹੋ ਗਿਆ ਦੱਸਿਆ ਕਿਸੇ ਨੇ ਵੀਰਾ ਮੈਚ ਵੇਖਣ ਦਾ ਨਜ਼ਾਰਾ ਹੀ ਤਾਂ ਹੈ ਪਤਾ ਨਹੀਂ ਹੁੰਦਾ ਕੌਣ ਜਿੱਤੂ ਤੇ ਕੌਣ ਹਾਰਾ ਜੇ ਤੈਨੂੰ ਅੱਜ ਪਤਾ ਲੱਗ ਜਾਏ ਨਾ ਵੀ ਮੈਚ ਪਾਕਿਸਤਾਨ ਜਿੱਤੂਗਾ ਜਾਂ ਭਾਰਤ ਜਿੱਤੂਗਾ ਤੈਨੂੰ ਮੈਚ ਵੇਖਣ ਦਾ ਸਵਾਦ ਆਊ। ਇੱਥੇ ਕਬੱਡੀ ਟੂਰਨਾਮੈਂਟ ਹੁੰਦਾ ਜੇ ਪਹਿਲਾਂ ਹੀ ਪਤਾ ਹੋਵੇ ਵੀ ਕਿਹੜੀ ਟੀਮ ਜਿੱਤੂ ਦੇਖਣ ਦਾ ਕੋਈ ਨਜ਼ਾਰਾ ਹੀ ਨਹੀਂ। ਨਜ਼ਾਰਾ ਐਕਸਾਈਟਮੈਂਟ ਇਸ ਗੱਲ 'ਚ ਐ ਨਹੀਂ ਪਤਾ ਕੌਣ ਜਿੱਤੂ ਕੀ ਹੋਊਗਾ। ਕੱਲ ਇਹਦੇ ਸ਼ੁਕਰ ਕਰੋ ਅੰਤਰਜਾਮ ਤਾਂ ਹੈ ਨਹੀਂ ਤੇ ਚਾਹੀਦੀ ਵੀ ਨਹੀਂ। ਐਕਸਾਈਟਮੈਂਟ ਹੀ ਜ਼ਿੰਦਗੀ 'ਚ ਤਾਂ ਐ ਨਹੀਂ ਪਤਾ ਕੱਲ ਕੀ। ਇੱਥੇ ਪਤਾ ਲੱਗ ਜਾਏ ਨਾ ਇਸ ਹਫ਼ਤੇ ਕਿੰਨੇ ਮਰਨਾ ਐ। ਆਪਣਾ ਜੀ ਨਹੀਂ ਲੱਗਣਾ ਦੁਨੀਆਂ ਵਿੱਚ ਕੱਲ ਨੂੰ ਨਿਊਜ਼ ਕਿਹੜੀ ਆਉਣੀ ਹੈ ਜੇ ਪਤਾ ਲੱਗ ਜੇ ਸਾਡਾ ਜੀ ਨਹੀਂ ਲੱਗਣਾ ਇਸ ਕਰਕੇ ਜ਼ਿੰਦਗੀ ਹੈ ਨਾ ਨੇੜੀ ਇਹ ਰਹੱਸ ਹੀ ਰਹਿਣਾ ਚਾਹੀਦਾ ਲੱਗਦਾ ਤੋ ਇਹ ਰਹੱਸ ਹੈ ਇਹ ਰਹੱਸ ਹੀ ਰਹਿਣਾ ਚਾਹੀਦਾ ਹੈ ਇਸੇ ਕਰਕੇ ਜ਼ਿੰਦਗੀ ਜ਼ਿੰਦਗੀ ਦਾ ਸਵਾਦ ਤੇ ਕਿੱਥੋਂ ਆ ਗਿਆ ਇਹ ਸਾਰਾ ਕੁਝ ਉਹ ਵੀ ਪੰਜਾਬ ਦੀ ਧਰਤੀ ਉੱਤੇ ਇੰਨੇ ਬਾਬੇ ਪੁੱਛਾ ਦੇਣ ਵਾਲੇ ਦੱਸਦੇ ਆ ਤੈਨੂੰ ਤੇਰੇ ਇੱਧੇ ਚੱਲੀ ਤੇ ਜੁਗਤ ਵਰਤੀ ਵਿਧੀ ਜਾਂਦ ਨੇ ਘੋੜੇ ਲਿਆਉਣੇ ਸੀ ਇਹਨਾਂ ਨੇ ਖੁਰੇ ਕਿਹੜੇ ਘੋੜੇ ਲੱਪਣੇ ਨੇ ਜਿਹੜੇ ਅੱਜਕੱਲ੍ਹ ਵਾਲੇ ਸਿੰਦਰ ਕੀ ਦਾ ਨਾਂ ਆ ਫਿਰ ਹੁਣ ਹੈ ਤੇ ਪੰਗਾ ਪਰ ਵਿਰੋਧ ਉਹ ਡੜੀਆਂ ਆਲਾ ਪਈ ਮਾੜਾ ਬਣ ਜਾਣਾ ਉਹਦੇ ਚੇਨੇ ਆਦੀ ਹੈ ਕਿ ਨਹੀਂ ਉਹਦੇ ਬਾਬੇ ਦੇ ਚੇਲਿਆਂ ਨੇ ਮੈਨੂੰ ਗੁੱਸੇ ਹੋਣਾ ਵੀ ਇਹ ਨਵਾਂ ਹੀ ਪੰਗਾ ਪੱਤਾ ਪਰ ਨਹੀਂ ਗੱਲ ਸੱਚੀ ਐ ਵੇਖੋ ਰੱਬ ਰੱਬ ਕਰਨਾ ਮਾੜਾ ਨਹੀਂ ਵੀਰਾ ਕਿਸੇ ਪੀਰ ਦੀ ਮਸਤੀ ਆਵੇ ਤੈਨੂੰ ਲੱਖ ਵਾਰੀ ਆਵੇ ਤੂੰ ਸਿਰ ਕਮਾ ਤੂੰ ਨਜ਼ਾਰੇ ਲੈ ਬਾ ਝੂਠ ਨਾ ਬੋਲ ਭੋਲੀਆਂ ਮਾਵਾ ਨੇ ਭੋਲੀਆਂ ਮਾਵਾ ਪੁੱਤਾਂ ਦੇ ਦੁੱਖਾਂ ਪਿੱਛੇ ਪਤਾ ਨਹੀਂ ਧੀਆਂ ਪੁੱਤਾਂ ਵਾਸਤੇ ਕਿੱਥੇ ਕਿੱਥੇ ਤੁਰੀਆਂ ਫਿਰਦੀਆਂ ਉਹਨਾਂ ਮਾਵਾ ਨਾਲ ਠਗੀਆਂ ਨਾ ਮਾਰੋ ਐਵੇਂ ਨਾ ਕੁਫਰ ਤੋਂ ਲੋ ਇਹ ਨਾ ਕਰੋ ਕਦੇ